ਅਸਲਾਮੁਅਲੈਕੁਮ। ਮੈਂ ਉਮੀਦ ਕਰਨੀ ਹਾਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ। ਰਣਜੀਤ ਬਾਵਾ dhadrianwala ਦੀ ਅੱਜ ਦੀ ਵੀਡੀਓ ਸਿਸਟਮ ਦੇ ਬਾਰੇ 'ਚ ਹੈ ਤੇ ਸਿਸਟਮ ਦੇ ਵਿੱਚ ਖਰਾਬੀਆਂ ਚੱਲਦੀਆਂ ਪਈਆਂ ਉਹਨਾਂ ਦੇ ਬਾਰੇ 'ਚ ਹੈ। ਖੈਰ, ਆਪਾਂ ਚੱਲਦੇ ਹਾਂ ਦੀ ਵੀਡੀਓ ਤੇ ਬਾਅਦ 'ਚ ਕਰਨੇ ਹਾਂ ਇਸ 'ਤੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਹਾਂ ਦੀ ਵੀਡੀਓ।
ਕੋਈ ਤੁਹਾਡੇ ਪਿੰਡ ਵਿੱਚ ਗ੍ਰੰਥੀ ਗੁਰਬਾਣੀ ਦੀ ਕਥਾ ਕਰਨ ਵਾਲਾ ਆ ਜਾਂਦਾ ਹੈ, ਉਹ ਸਵੇਰੇ ਉੱਠ ਕੇ ਜਦੋਂ ਸਟੇਜ ਤੇ ਕਹਿੰਦਾ ਨਾ ਜੀ ਸੁਣਿਓ, ਭੈਣਾਂ ਵੀ ਸੁਣਿਓ, ਵੀਰ ਵੀ ਸੁਣਿਓ। ਅੱਜ ਮੈਨੂੰ ਗ੍ਰੰਥੀ ਸਿੰਘ ਮਿਲੇ ਸੀ ਇੱਕ, ਉਹਨਾਂ ਨਾਲ ਗੱਲ ਹੋ ਰਹੀ ਸੀ। ਕਹਿੰਦੇ ਜਦੋਂ ਗੁਰਬਾਣੀ ਦੀ ਕਥਾ ਕਰਨ ਲੱਗੇ ਆ, ਬਸ ਉਦਣ ਦਾ ਕਛਹਿਰਾ ਤੌਲੀਆ ਹੱਥ 'ਚ ਹੀ ਹੈ, ਬਸ ਜਦੋਂ ਕਥਾ ਕਰਦਾ ਉਹਦੀ ਕੱਢ ਦਿੰਦੇ ਨੇ ਵੀ ਤੂੰ ਚੱਲੋ ਬਾਬਾ, ਬਾਹਲੀਆਂ ਗੱਲਾਂ ਨਾ ਮਾਰਿਆ ਕਰ। ਜਦੋਂ ਵੀ ਕਥਾ ਕਰਦਾ ਬਸ ਉੱਥੇ ਹੀ ਪੰਗਾ ਪੈ ਜਾਂਦਾ। ਇਹ ਗੱਲ ਪੱਕੀ ਹੈ, ਜਿਹੜਾ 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 ਪੁਲਿਸ ਆਫੀਸਰ ਰਿਸ਼ਵਤ ਨਹੀਂ ਲੈਂਦਾ ਨਾ, ਉਹ ਪੰਜਾਬ ਦੇ ਸਾਰੇ ਥਾਣੇ ਹੀ ਵੇਖ ਆਉਂਦਾ, ਉਹਦੀ ਬਦਲੀ ਹੁੰਦੀ ਹੋਈ ਰਹਿੰਦੀ ਹੈ। ਆਖੋ ਸਤਨਾਮ।
ਵਾਹਿਗੁਰੂ।
ਜਿਹੜਾ ਜਿਹੜਾ ਰਿਸ਼ਵਤ ਨਾ ਲਵੇ, ਜਿਹੜਾ ਥਾਣੇਦਾਰ ਸੱਚ ਤੇ ਚੱਲੂ, ਐਸਐਚਓ ਕੋਈ ਹੋਵੇ, ਐਸਪੀ ਹੋਵੇ, ਕੋਈ ਹੋਵੇ, ਜਿਹੜਾ ਬੰਦਾ ਐ ਪੱਕਾ ਹੋਵੇ, ਤੁਸੀਂ ਵੇਖਿਓ ਫਿਰ ਉਹਨੂੰ ਇਹੋ ਜਿਹੇ ਥਾਂ ਤੇ ਸਿੱਟਣਗੇ ਵੀ ਜਿਹੜਾ ਜਿਹੜਾ ਇਹਨਾਂ ਦੇ ਆਖੇ 'ਚ ਚੱਲਦਾ ਹੈ। ਰਿਸ਼ਵਤ ਲੈਣ ਵਾਲੇ ਨੂੰ ਏਦਾਂ ਆਪਾਂ ਵੀ ਏਦਾਂ ਕਹਿੰਦੇ ਆ, ਯਾਰ ਬੰਦਾ ਹੋਰ ਹੀ ਆ ਗਿਆ ਆਪਣੇ ਇਲਾਕੇ 'ਚ, ਕਈ ਵਾਰੀ ਗਏ ਆ ਕੰਮ ਕੁੰਮ, ਸੁਣਦਾ ਹੀ ਨਹੀਂ ਕਿਸੇ ਦੀ, ਸਿਫਾਰਿਸ਼ ਨਹੀਂ ਕਿਸੇ ਦੀ ਮੰਨਦਾ। ਮੈਂ ਕਿਹਾ ਚੱਲ ਦਸ ਹਜ਼ਾਰ ਰੁਪਈਆ ਲੈ ਕੇ ਕੰਮ ਕਰਦੇ, ਕਰਦਾ ਹੀ ਨਹੀਂ, ਬੰਦਾ ਹੀ ਬਹੁਤ ਵਿਗੜਿਆ ਹੋਇਆ, ਲੈ ਉਹਨੂੰ ਵਿਗੜਿਆ ਹੋਇਆ ਦੱਸਦੇ ਆ ਲੋਕ, ਕਿਉਂਕਿ ਕਰਪਸ਼ਨ ਇੰਨੀ ਜ਼ਿਆਦਾ ਹੋ ਗਈ, ਗੰਦ ਇੰਨਾ ਜ਼ਿਆਦਾ ਪੈ ਚੁੱਕਿਆ ਹੈ ਕਿ ਇੱਕ ਬੰਦਾ ਚੰਗਾ ਉਹ ਸਗੋਂ ਉਲਟ ਹੋ ਗਈ ਨਾ ਗੱਲ। ਜਿਵੇਂ ਕਈ ਵਾਰੀ ਕਹੀਦਾ ਹੁੰਦਾ ਨਾ ਵੀ ਮੀਂਹ ਪਿਆ ਨਾ, ਐਗਜ਼ਾਮਪਲ ਹੈ ਸਮਝਾਉਣ ਲਈ, ਮੀਂਹ ਨਾ ਪਿਆ ਤੇ ਰਾਜਾ ਕਹਿੰਦਾ ਹੈ, ਬਾਦਸ਼ਾਹ ਕਹਿੰਦਾ ਹੈ ਇੱਕ ਬਾਬੇ ਨੂੰ, ਕਹਿੰਦੇ ਬਾਬਾ ਜੀ ਮੀਂਹ ਕਿਵੇਂ ਪਊ? ਬਾਬਾ ਕਹਿੰਦਾ ਮੀਂਹ ਤੇ ਪੈ ਜੂ, ਪਰ ਪਰ ਜਿਹੜਾ ਮੀਂਹ ਵਾਲਾ ਪਾਣੀ ਪੀਊ ਪਾਗਲ ਹੋ ਜਾਏਗਾ। ਤੇ ਬਾਬਾ ਕਹਿੰਦਾ ਫਿਰ ਏਦਾਂ ਹੁਣ ਕਿਵੇਂ ਸਰੂ ਵੀ ਮੀਂਹ ਤੇ ਪੈਣਾ ਚਾਹੀਦਾ? ਐਗਜ਼ਾਮਪਲ ਹੈ, ਬਾਬਿਆਂ ਦੇ ਕਹਿਣ ਤੇ ਏਦਾਂ ਮੀਂਹ ਨਹੀਂ ਪੈਂਦੇ। ਮੀਂਹ ਪਿਆ, ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ।
ਸੁਖੀ ਵਸਾਇਆ,
ਜੇ ਬਾਬਿਆਂ ਦੇ ਵੱਸ ਹੋਵੇ ਤੇ ਡੋਬ ਕੇ ਮਾਰ ਦੇਣ ਸਾਨੂੰ, ਜਿੱਥੇ ਇਹਨਾਂ ਦੀ ਚੱਲਦੀ ਨਹੀਂ, ਮੀਂਹ ਪਵਾ ਕੇ ਬੇੜਾ ਗਰਕ ਕਰ ਦੇਣ। ਇਹਨਾਂ ਦੇ ਵੱਸ ਨਹੀਂ ਕੁਛ, ਇਹ ਪਵਾ ਨਹੀਂ ਸਕਦੇ, ਹਟਾ ਨਹੀਂ ਸਕਦੇ, ਤੇ ਮਾਲਕ ਦੀ ਮਰਜ਼ੀ ਏ, ਪਰਮਾਤਮਾ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ। ਨਾ ਹੀ ਇੰਦਰ ਪਾਉਂਦਾ, ਅਸੀਂ ਇੰਦਰ ਨੂੰ ਮੰਨਦੇ ਨਹੀਂ, ਸਾਡੀਆਂ ਸਾਡੇ ਕੀ ਮੀਂਹ ਨਹੀਂ ਪੈਂਦਾ? ਕੋਈ ਦੇਵਤਾ ਨਹੀਂ ਪਾਉਂਦਾ, ਪਰਮਾਤਮਾ ਪਾਉਂਦਾ ਹੈ। ਜੇ ਇੰਦਰ ਦੇ ਵੱਸ ਹੋਵੇ, ਕਈ ਬੰਦੇ ਲੱਗ ਨਹੀਂ ਜਾਂਦੇ ਆ ਮੀਂਹ ਹੁਣ ਗਾਂਹ ਸਿਆ ਜਦੋਂ ਗਰਮੀ ਆਉਣੀ ਹੈ ਵੀ ਲਓ ਵੀ ਇੰਦਰ ਨੂੰ ਖੁਸ਼ ਕਰ ਲਓ। ਇੰਦਰ ਨੂੰ ਖੁਸ਼ ਕਰਕੇ ਕੀ ਲਏਗਾ?
ਇੰਦਰ ਤੇ ਕਹਿੰਦੇ ਉਹ ਉਹਦੇ ਘਰ ਜਾ ਵੜਿਆ ਸੀ ਰਿਸ਼ੀ ਦੇ, ਗੌਤਮ ਦੇ। ਲੈ ਵੇਖ ਲਓ ਤੁਸੀਂ, ਨਾਲੇ ਕਹਿੰਦੇ ਬਲਾਤਕਾਰੀ, ਨਾਲੇ ਦੇਵਤਾ। ਆਖੋ ਸਤਨਾਮ। ਇਹਨਾਂ ਦੇ ਗ੍ਰੰਥਾਂ 'ਚ ਲਿਖਿਆ ਹੈ, ਇਹਨਾਂ ਦੀਆਂ ਇਹ ਜਾਣਨ, ਸਾਨੂੰ ਨਹੀਂ ਪਤਾ। ਇਹਨਾਂ ਦੇ ਗ੍ਰੰਥਾਂ 'ਚ ਲਿਖਿਆ ਹੈ ਵੀ ਚਲਿਆ ਗਿਆ ਸੀ ਚੰਦਰਮਾ, ਕਹਿੰਦੇ ਮੁਰਗਾ ਬਣ ਕੇ ਆ ਗਿਆ। ਉਹਨੇ ਪਹਿਲਾਂ ਹੀ ਬਾਂਗ ਦੇਤੀ। ਲੈ ਇਹੋ ਜਿਹੀਆਂ ਗੱਲਾਂ ਸੁਣੀ ਜਾ ਅੱਜ ਤੱਕ। ਬਾਂਗ ਦੇਤੀ, ਕਹਿੰਦੇ ਫਿਰ ਉਹ ਇਦਾਂ ਹੋ ਗਿਆ, ਫਿਰ ਮਾਰਿਆ ਪਰਨਾ, ਕਹਿੰਦੇ ਜਿਹੜਾ ਦਾਗ ਪਿਆ ਨਾ, ਕਹਿੰਦੇ ਇਹ ਕਹਿੰਦੇ ਬਸ ਉਹਦਾ ਹੀ ਹੈ, ਦਾਗ ਪਿਆ ਚੰਦਰਮਾ ਦੇ। ਇਹੋ ਜਿਹੇ ਗੱਪ ਸੁਣਾਈ ਜਾਂਦੇ, ਆਪਾਂ ਸੁਣੀ ਜਾਂਦੇ। ਜਿਹੜਾ ਹੈ ਹੀ ਕਿਸੇ ਗੌਤਮ ਰਿਸ਼ੀ ਦੇ ਘਰ ਜਾ ਕੇ ਚਲਿਆ ਜਾਂਦਾ ਹੈ, ਉਹ ਕਿੱਧਰ ਦਾ ਦੇਵਤਾ ਕਿੱਧਰੋਂ ਹੋ ਗਿਆ ਫਿਰ? ਸਾਡੇ ਤੇ ਆਮ ਇਹਦਾ ਵੀ ਮੀਂਹ ਪੈ ਲਓ, ਇੰਦਰ ਨੂੰ ਖੁਸ਼ ਕਰ ਲਓ। ਅਸੀਂ ਕੀ ਲੈਣਾ ਖੁਸ਼ ਕਰਕੇ ਇਹਨੂੰ, ਬਲਾਤਕਾਰੀ ਨੂੰ ਅਸੀਂ ਕੀ ਲੈਣਾ ਖੁਸ਼ ਕਰਕੇ? ਜਿਹੜਾ ਕਿਸੇ ਦੇ ਘਰ ਜਾ ਕੇ ਸੰਨ ਲਾਉਂਦਾ, ਸਾਡਾ ਕੀ ਲੱਗਦਾ ਉਹ? ਤੇ ਕੀ ਸਾਡੇ ਖੇਤਾਂ 'ਚ ਮੀਂਹ ਨਹੀਂ ਪੈਂਦਾ?
ਨੂੰ ਦੇਵਤਾ ਮੰਨਦੇ।
ਇਹ ਪਰਮੇਸ਼ਰ ਦੇ ਹੱਥ ਹੈ।
ਹਿੰਦੂ ਦੇਵਤਾ ਮੰਨਦੇ ਆ ਨਾ, ਇੰਦਰ ਉਹਨਾਂ ਦਾ ਦੇਵਤਾ ਬਾਰਿਸ਼ ਪਾਉਣ ਵਾਲਾ।
ਕਿੰਨੇ ਬੰਦੇ ਹੋ ਜਿਹੜੇ ਲక్ష్ਮੀ ਦੀ ਪੂਜਾ ਕਰਦੇ ਹੋ?
अरे बाप रे, ये तो धोती खोल रहा है।
ਕਿੰਨਿਆਂ ਦੇ ਘਰ ਵਿੱਚ ਫੋਟੋਆਂ ਲੱਗੀਆਂ ਨੇ? ਆਪਾਂ ਨੂੰ ਕੋਈ ਨਹੀਂ ਪਤਾ। ਮਿਹਨਤੀਆਂ ਦੇ ਲక్ష్ਮੀ ਮਗਰ ਮਗਰ ਫਿਰਦੀ ਹੈ, ਪੂਜਣ ਵਾਲਿਆਂ ਨੂੰ ਨਹੀਂ ਮਿਲਦੀ। ਆਖੋ ਸਤਨਾਮ। ਨਾਲੇ ਮਾਇਆ ਦੇ ਪੁਜਾਰੀ ਚੰਗੇ ਨਹੀਂ ਹੁੰਦੇ, ਰੱਬ ਦੇ ਪੁਜਾਰੀ ਬਣਨਾ ਚਾਹੀਦਾ ਹੈ। ਮਾਇਆ ਦੇ ਪੁਜਾਰੀ ਬਣ ਕੇ ਕੀ ਕਰਾਂਗੇ?
ਅੱਲਾਹ।
ਉਹ ਬਾਬੇ ਨੂੰ ਕਹਿੰਦੇ ਬਾਬਾ ਜੀ ਮੀਂਹ ਪੈ ਜੂ? ਕਹਿੰਦੇ ਪੈ ਜੂ ਭਾਈ। ਕਿਵੇਂ? ਕਹਿੰਦੇ ਜਿਹੜਾ ਮੀਂਹ ਵਾਲਾ ਪਾਣੀ ਪੀਊ ਪਾਗਲ ਹੋ ਜੂ। ਉਸ ਵੇਲੇ ਫਿਰ ਉਹ ਉਹਦੇ ਵਜ਼ੀਰ ਨੂੰ ਬੁਲਾਇਆ, ਕਹਿੰਦੇ ਕੀ ਕਰੀਏ? ਇਹ ਕਹਿੰਦੇ ਮੀਂਹ ਵਾਲਾ ਪਾਣੀ ਪੀ ਕੇ ਪਾਗਲ ਹੋ ਜੂ। ਵਜ਼ੀਰ ਆਖਣ ਲੱਗਾ ਆਪਾਂ ਦੋਵੇਂ ਨਾ ਪੀਾਂਗੇ, ਮੀਂਹ ਪੈ ਜਾਣ ਦਿਓ, ਲੋੜ ਬਹੁਤ ਹੈ, ਆਪਾਂ ਦੋਨੇ ਆਪਣਾ ਪ੍ਰਬੰਧ ਕਰ ਲਾਂਗੇ, ਤੁਸੀਂ ਇਹਨਾਂ ਵਾਸਤੇ ਨਾਲੇ ਤੇ ਪਾਗਲ ਹੋ ਜਾਣ ਚੰਗਾ ਹੀ ਹੈ। ਸਾਡੇ ਵਾਲਿਆਂ ਤੋਂ ਮੀਂਹ ਇਹੋ ਜਿਹਾ ਪੈਂਦਾ ਨਹੀਂ, ਪਾਗਲ ਕੀ ਨਾ ਕਰ ਦੇਣ। ਹੁਣ ਜਨਤਾ ਸਵਾਲ ਨਹੀਂ ਪੁੱਛਦੀ ਲੀਡਰਾਂ ਨੂੰ ਵੀ ਆਹ ਦੱਸ ਬਈ, ਹੁਣ ਬੋਲ, ਆਹ ਕਿਉਂ, ਐਦਾਂ ਕਿਉਂ, ਆਹ ਕਿਵੇਂ, ਪੁੱਛਦੇ ਨੇ ਲੋਕ ਸਵਾਲ। ਇਹਨਾਂ ਦੇ ਵੱਸ ਨਹੀਂ, ਪਾਗਲ ਕੀ ਨਾ ਕਰ ਦੇਣ। ਇਹ ਤੇ ਚਲੋ ਆ ਪ੍ਰਾਈਵੇਟ ਸਕੂਲ ਬਣ ਗਏ, ਹੌਲੀ ਹੌਲੀ ਪੜ੍ਹਾਈਆਂ ਪੜੂਈਆਂ ਚੱਲ ਗਈਆਂ, ਤੇ ਕਿਉਂ ਨਹੀਂ ਸਰਕਾਰੀ ਸਕੂਲਾਂ ਸਕੂਲਾਂ ਵਿੱਚ ਤਰੱਕੀ ਹੋ ਰਹੀ? ਪਾਗਲ ਹੀ ਰਹਿਣ, ਅਨਪੜ੍ਹ ਹੀ ਰਹਿਣ, ਨਾ ਹੀ ਪੜ੍ਹਨ, ਨਾ ਕੁਝ ਪਤਾ ਲੱਗੇ, ਇਹ ਕਮਲੇ ਹੀ ਰਹਿਣ, ਸਮਝ ਇਹਨਾਂ ਨੂੰ ਆਵੇ ਹੀ ਨਾ, ਗਿਆਨ ਵਧੇ ਹੀ ਨਾ ਇਹਨਾਂ ਦਾ। ਇਹ ਚਾਹੁੰਦੇ ਹੀ ਇਹ ਨੇ, ਇਹ ਚਾਹੁੰਦੇ ਹੀ ਇਹ ਨੇ। ਹੁਣ ਉਹ ਮੀਂਹ ਪੈ ਗਿਆ, ਕਹਿੰਦੇ ਜਿਹੜਾ ਮੀਂਹ ਵਾਲਾ ਪਾਣੀ ਪੀਏ ਪਾਗਲ। ਪਾਗਲ ਬਹੁਤੇ ਹੋ ਗਏ, ਸਾਰੇ ਹੀ ਪਾਗਲ ਹੋ ਗਏ, ਦੋ ਸਿਆਣੇ ਰਹਿ ਗਏ। ਕਹਿੰਦੇ ਆਪਾਂ ਸਾਰੇ ਸਿਆਣੇ ਆ, ਦੋ ਨਹੀਂ ਸਾਡੀ ਮੰਨਦੇ। ਉਹਨਾਂ ਨੇ ਗੁਰਮੱਤਾ ਕਰ ਲਿਆ, ਇਕੱਠੇ ਹੋ ਗਏ। ਉਹ ਉਹ ਆਪਸ 'ਚ ਗੱਲਾਂ ਕਰਨ, ਆਪਾਂ ਸਾਰੇ ਸਿਆਣੇ ਆ।
ਸਾਰੇ ਪਾਗਲ ਇਕੱਠੇ
ਕਹਿੰਦੇ ਆ ਦੋ ਵੱਖ ਨੇ ਆਪਣੇ ਨਾਲੋਂ, ਵੀ ਜਿਵੇਂ ਆਪਾਂ ਚੀਕਾਂ ਮਾਰਦੇ ਆ ਤੇ ਮਾਰਦੇ ਨਹੀਂ, ਜਿਵੇਂ ਆਪਾਂ ਵਾਲ ਪੱਟਦੇ ਆ ਤੇ ਪੱਟਦੇ ਨਹੀਂ, ਜਿਵੇਂ ਆਪਾਂ ਰੋੜੇ ਮਾਰਦੇ ਆ ਤੇ ਮਾਰਦੇ ਨਹੀਂ।
ਜਿਹੜੇ ਸੇ ਉਹ ਉਹਨਾਂ ਨੂੰ ਪਾਗਲ ਸਮਝ ਰਿਹਾ।
ਕਹਿੰਦੇ ਆਪਾਂ ਸਾਰੇ ਸਿਆਣੇ ਆ, ਇਹ ਦੋ ਪਾਗਲ ਨੇ, ਫਿਰ ਕੀ ਕਰੀਏ?
ਇਹ ਦੋ ਪਾਗਲ।
ਕਹਿੰਦੇ ਇਹਨਾਂ ਨੂੰ ਮਾਰੀਏ ਆਪਾਂ, ਕੁੱਟੀਏ ਇਹਨਾਂ ਨੂੰ ਇਕੱਠੇ ਹੋ। ਉਹ ਰਾਜੇ ਤੇ ਵਜ਼ੀਰ ਕੰਨੀ ਕਹਿੰਦੇ ਇਕੱਠੇ ਹੋ ਕੇ ਪੈ ਗਏ। ਰਾਜਾ ਕਹਿੰਦਾ ਵਜ਼ੀਰ ਸਾਹਿਬ ਹੁਣ ਕੀ ਕਰੀਏ? ਪੀਏ ਸਾਹਿਬ ਹੁਣ ਕੀ ਕਰੀਏ? ਤੇ ਫਿਰ ਉਹ ਰਾਜਾ ਜਿਹੜਾ ਸੀ, ਉਹ ਵਜ਼ੀਰ ਕਹਿੰਦਾ ਫਿਰ ਹੁਣ ਹੋਰ ਕੋਈ ਹੱਲ ਨਹੀਂ ਜੀ, ਹੁਣ ਆਪਾਂ ਵੀ ਮੀਂਹ ਵਾਲਾ ਪਾਣੀ ਪੀ ਲਓ, ਆਪਾਂ ਵੀ ਇਹਨਾਂ ਵਰਗੇ ਬਣ ਜਾਓ, ਹੋਰ ਹੁਣ ਹੱਲ ਕੀ ਹੈ?
ਸਾਰੇ ਇੱਕੋ ਹੀ ਹੋਏ।
ਜਿਹੇ ਜੇ ਪਾਗਲ ਹੋਏ ਜੇ ਆਪਾਂ ਪਾਗਲ ਹੋ ਜਾਓ। ਅੱਜ ਹਾਲਾਤ ਇਹ ਬਣੇ ਪਏ ਐ, ਇੰਨਾ ਕਰਪਸ਼ਨ ਹੈ ਕਿ ਚੰਗਾ ਬੰਦਾ ਜਦੋਂ ਇਹਦੇ ਵਿੱਚ ਆ ਜਾਂਦਾ ਹੈ ਉਹ ਚੰਗਾ ਨਹੀਂ ਰਹਿੰਦਾ। ਉਹ ਕਹਿੰਦਾ ਯਾਰ ਜੇ ਨਹੀਂ ਉਹਦੀ ਰਿਸ਼ਵਤਾਂ ਲੈਂਦੇ, ਨਹੀਂ ਵੱਡਿਆਂ ਅਫਸਰਾਂ ਦੀਆਂ ਮੰਨਦੇ, ਤੇ ਕੀ ਕਰੀਏ, ਉਹਦੀ ਉਹਦੀ ਤਬਾਦਲਾ ਕਰ ਦਿੰਦੇ ਨੇ, ਉਹਦੀ ਚੱਕ ਕੇ ਉਹ ਮਾਰਨਗੇ।
ਸਹੀ ਗੱਲ, ਟ੍ਰਾਂਸਫਰ ਹੋ ਜਾਂਦਾ।
ਮੈਂ ਧੂਰੀ ਇਲਾਕੇ ਦਾ, ਮੈਨੂੰ ਸਿੱਟਣਗੇ ਜਾ ਕੇ ਉਹ ਅੰਮ੍ਰਿਤਸਰ, ਮੈਂ ਉੱਥੋਂ ਰੋਜ਼ ਬੱਚਿਆਂ ਨੂੰ ਮਿਲਣ ਕਿਵੇਂ ਆਊਂ? ਜਿਵੇਂ ਕਹਿੰਦੇ ਨੇ ਹਾਂ ਚ ਹਾਂ ਮਲਾਈ ਚੱਲੋ, ਆਖੋ ਸਤਨਾਮ। ਬੰਦੇ ਨੂੰ ਤੰਗ ਹੀ ਬਹੁਤ ਕਰਦੇ ਨੇ। ਸੱਚਾ ਬੰਦਾ ਜਦੋਂ ਤੁਰ ਪਏ ਨਾ ਤੰਗ ਹੀ ਬਹੁਤ ਕਰਦੇ ਐ।
ਆਪਣਾ ਆਪਣਾ ਕੱਢੀ ਚੱਲ ਕਹਿੰਦੇ ਨੇ ਚੁੱਪ ਕਰਕੇ।
ਇਹ ਸਿਸਟਮ 'ਚ ਵੜ ਕੇ ਵੇਖੋ ਪਤਾ ਫੇਰ ਲੱਗਦਾ ਹੈ। ਇੰਨਾ ਉਲਝ ਜਾਂਦਾ ਬੰਦਾ, ਉਹ ਅੱਕ ਕੇ ਕਹਿੰਦਾ ਚੱਲ ਯਾਰ ਜਿਹੇ ਜਿਹੇ ਤੁਸੀਂ ਉਹੋ ਜਿਹੇ ਮੈਂ ਬਣ ਜਾਂਦਾ। ਸਿਸਟਮ ਇੰਨਾ ਵਿਗੜਿਆ ਪਿਆ ਹੈ। ਇਹ ਤੇ ਗੁਰੂ ਸਾਹਿਬ ਦੀ ਮਿਹਰ ਨਾਲ ਹੌਲੀ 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 ਸਾਰਾ ਕੁਝ ਬਦਲੇ, ਚੇਂਜ ਹੋਵੇ, ਚੰਗੇ ਬੰਦੇ ਹੌਲੀ ਹੌਲੀ ਆ ਜਾਣ, ਸੱਚਿਆਂ ਦੀ ਵੀ ਸੁਣਵਾਈ ਹੋਣ ਲੱਗ ਜਾਏ, ਹੱਕ ਮਿਲਣ ਲੱਗ ਜਾਣੇ ਤੇ ਸਤਿਗੁਰੂ ਮਿਹਰ ਕਰਨ, ਹੌਲੀ ਹੌਲੀ ਕਿਰਪਾ ਹੋਵੇ। ਪਰ ਹਾਲਾਤ ਇਦਾਂ ਦੇ ਬਣੇ ਪਏ ਐ, ਜਿਹੜੀ ਗੱਲ ਉਹ ਇਮਾਨਦਾਰ ਆਫੀਸਰ ਨਾਲ ਬਣਦੀ ਐ ਉਹੀ ਅੱਜ ਚੰਗੇ ਗ੍ਰੰਥੀ ਨਾਲ ਬਣਦੀ ਐ। ਗੱਲ ਇਹ ਕਰ ਰਿਹਾ ਸੀ ਮੈਂ, ਜਿਹੜਾ ਗ੍ਰੰਥੀ ਪ੍ਰਧਾਨ ਜੀ ਪ੍ਰਧਾਨ ਜੀ ਕਰੇ, ਪ੍ਰਧਾਨ ਜੀ ਦੇ ਕੁਰਸੀ ਤੇ ਬਹਿਣ ਤੋਂ ਪਹਿਲਾਂ ਪਹਿਲਾਂ ਚਾਹ ਦਾ ਕੱਪ ਲਿਆ ਕੇ ਹਾਜ਼ਰ ਕਰੇ, ਲਓ ਜੀ ਚਾਹ ਬਣਾ ਕੇ ਲਿਆਇਆ, ਆ ਚੱਕੋ ਚਾਹ ਦਾ ਕੱਪ ਪੀਓ, ਆ ਲਓ ਜੀ, ਸਾਹਬ ਸਾਹਬ ਕਰਦਾ ਫਿਰੇ। ਉਹ ਭਾਵੇਂ ਜਪਜੀ ਸਾਹਿਬ ਦੀ ਰਹਿਰਾਸ ਬਣਾ ਦੇ, ਰਹਿਰਾਸ ਦੀ ਜਪਜੀ ਸਾਹਿਬ ਬਣਾ ਦੇ, ਭਾਵੇਂ ਟੇਪ ਲਾ ਕੇ ਹੀ ਨਿਤਨੇਮ ਕਰ ਦਵੇ, ਉਹ ਗ੍ਰੰਥੀ ਨਹੀਂ ਨਿਕਲਦਾ। ਪੰਜਾਹ ਪੰਜਾਹ ਸਾਲ ਉਸੇ ਗੁਰਦੁਆਰੇ 'ਚ ਹੀ ਰਹੇਗਾ, ਪੁੱਤ ਪੋਤੇ ਵੀ ਉੱਥੇ ਹੀ ਹੋ ਜਾਣਗੇ ਉਹਦੇ। ਕਹਿਣਗੇ ਬਾਬਾ ਤੈਨੂੰ ਨਹੀਂ ਕੱਢਣਾ, ਗੁਰਦੁਆਰਾ ਭਾਵੇਂ ਨਵਾਂ ਬਣਾਉਣਾ ਪੈ ਜੇ, ਜਿੱਥੇ ਤੂੰ ਨਵਾਂ ਬਣਾ ਲਾਂਗੇ ਆਪਾਂ, ਪਰਵਾਹ ਨਾ ਮੰਨ ਤੂੰ ਤੇਰੇ ਸਾਡੇ ਨਾਲ, ਕਿਉਂਕਿ ਉਹ ਬੰਦਾ ਚਾਪਲੂਸ ਹੈ। ਇੱਥੇ ਜ਼ਮਾਨਾ ਹੀ ਚਾਪਲੂਸ ਤੇ ਲਿਫਾਫੇ ਵਾਲਿਆਂ ਦਾ। ਬਸ ਨੋਟ ਭਰ ਕੇ ਲਿਫਾਫੇ 'ਚ ਦੇ ਦਿਓ, ਲਿਫਾਫੇ ਵਾਲੇ ਦੀ ਚੱਲਦੀ ਹੈ ਜਾਂ ਫਿਰ ਚਾਪਲੂਸ ਬੰਦਿਆਂ ਦੀ ਚੱਲਦੀ ਹੈ, ਸੱਚੇ ਦੀ ਕੌਣ ਸੁਣਦਾ? ਪਰ ਸਿਆਣੇ ਹੋਵੋ। ਆ ਸਾਡਾ ਤੇ ਸਮਾਂ ਜਿਹੜਾ ਲੰਘ ਗਿਆ ਲੰਘ ਗਿਆ। ਸਾਡੇ ਦਾਦੇ ਪੜਦਾਦੇ ਸਾਨੂੰ ਕਹਿੰਦੇ ਟੇਕ ਕਬਰ ਤੇ ਮੱਥਾ, ਮੈਂ ਟੇਕਦਾ ਸੀ, ਆ ਲੈ ਲੈ ਮਿੱਠੇ ਚੌਲ ਆਏ ਆ, ਲੈ ਵੀ ਲੈ ਵੀ ਆ, ਏਦਾਂ ਚੱਲਦਾ ਸੀ ਵੀ ਉੱਥੇ ਮੱਥਾ ਟੇਕ ਲੈ, ਉੱਥੇ ਟੇਕ ਲੈ, ਉਹਨੂੰ ਮੰਨ ਲੈ, ਉਹਨੂੰ ਮੰਨ ਲੈ, ਸੱਪ ਨੂੰ ਬਾਬਾ ਮੰਨ ਲੈ। ਆਪਾਂ ਤੇ ਕਰਦੇ ਰਹੇ ਆ। ਚੰਗੇ ਗ੍ਰੰਥੀ ਲਿਆਓ ਪਿੰਡਾਂ ਦੇ ਵਿੱਚ, ਤੁਹਾਡੇ ਬੱਚੇ ਨਾ ਏਦਾਂ ਭਟਕਦੇ ਰਹਿਣ, ਉਹ ਤੇ ਤਕੜੇ ਸਿਆਣੇ ਹੋਣ, ਅਕਲ ਵਾਲੇ ਹੋਣ, ਤੁਹਾਡੇ ਪੁੱਤ ਪੋਤੇ ਸਿਆਣੇ ਹੋਣ। ਜਿਹੜੀ ਆਪਾਂ ਇੱਥੇ ਵਿਚਾਰ ਕਰ ਰਹੇ ਆ, ਏਦੂ ਵਧੀਆ ਕਥਾ ਤੁਹਾਡੇ ਹਰ ਗੁਰਦੁਆਰੇ ਵਿੱਚ ਹੋਣੀ ਚਾਹੀਦੀ। ਆ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ, ਇਹ ਤੇ ਇੱਕ ਪਰਸੈਂਟ ਹੈ, ਸੌ ਪਰਸੈਂਟ ਏਦੂ ਵਧੀਆ ਕਥਾ ਤੇਰੇ ਪਿੰਡ 'ਚ ਹੋਣੀ ਚਾਹੀਦੀ ਹੈ, ਹਰ ਪਿੰਡ 'ਚ।
ਬੜੇ ਬੜੇ ਸਿਆਣੇ ਪੜ੍ਹੇ ਲਿਖੇ ਕਥਾਵਾਚਕ ਹੈ ਆ। ਜੇ ਸੌ ਪਿੰਡ ਦੋ ਦੋ ਸੌ ਰੁਪਈਆ ਮਹੀਨਾ ਦੇ ਦੇਵੇ, ਸੌ ਪਰਿਵਾਰ, ਪਿੰਡ 'ਚ ਸੌ ਪਰਿਵਾਰ ਹੈ ਤੇ ਦੋ ਦੋ ਸੌ ਰੁਪਈਆ ਮਹੀਨੇ ਦਾ ਕੱਢ ਲਓ, ਕਿੱਡੀ ਕੁ ਵੱਡੀ ਗੱਲ ਹੈ। ਬਿੱਲ ਵੀ ਆਈ ਜਾਂਦੇ ਨੇ ਵੱਡੇ ਵੱਡੇ, ਕਿੰਨਾ ਕੁਝ ਹੋ ਜਾਂਦਾ, ਬਿਮਾਰ ਵੀ ਬੰਦਾ ਹੁੰਦਾ ਹੀ ਹੈ। ਪਿੰਡ 'ਚ ਸਿਰਫ ਸੌ ਘਰ, ਲੈ ਵੀ ਦੋ ਸੌ ਰੁਪਈਆ ਮਹੀਨੇ ਦਾ ਕੱਢਣਾ ਹੈ। ਗ੍ਰੰਥੀ ਉਹ ਰੱਖੋ, ਵੀਹ ਹਜ਼ਾਰ ਰੁਪਈਆ ਇਹਨੂੰ ਮਹੀਨੇ ਦਾ ਦਿਆਂਗੇ ਵੀ ਆਹ ਚੱਕ ਬਾਬਾ ਵੀਹ ਹਜ਼ਾਰ ਰੁਪਈਆ, ਪੇੜੇ ਨਾ ਕਰਕੇ ਦੇਈਂ ਹੁਣ ਲੋਕਾਂ ਨੂੰ, ਹੁਣ ਤੂੰ ਨਾ ਬਸ ਵਧੀਆ ਪੜ੍ਹਾਇਆ ਕਰ, ਨਾਲੇ ਰੋਜ਼ ਸਾਨੂੰ ਕਥਾ ਸੁਣਾਇਆ ਕਰ, ਅਸੀਂ ਵੀ ਆਵਾਂਗੇ, ਸਾਡੇ ਬੱਚਿਆਂ ਨੂੰ ਵੀ ਪੜ੍ਹਾਇਆ ਕਰ ਵਧੀਆ, ਸਾਡੇ ਨਿਆਣੇ ਵੀ ਪੜ੍ਹਨ, ਸਾਡੀਆਂ ਭੈਣਾਂ ਵੀ ਪੜ੍ਹਨ, ਆ ਕੇ ਕੱਲੀ ਕੱਲੀ ਗੱਲ ਸਾਨੂੰ ਗੁਰਮਤਿ ਦੀ ਸਮਝਾ ਦੇ। ਦੁਪਹਿਰੇ ਕਲਾਸਾਂ ਲੱਗਣ, ਸਵੇਰੇ ਕਥਾ ਹੋਵੇ, ਸ਼ਾਮ ਨੂੰ ਇਤਿਹਾਸ ਦੀ ਕਥਾ ਵਿਚਾਰ ਹੋਵੇ, ਗੁਰਬਾਣੀ ਦੀ ਵਿਚਾਰ ਹੋਵੇ, ਬਸ ਵੇਖੋ ਫਿਰ ਚੇਂਜ ਆਉਂਦੀ, ਸੁਧਾਰ ਹੋ ਸਕਦਾ ਹੈ। ਕੁਛ ਨਾ ਕੁਛ ਬਦਲੋ। ਆਪਾਂ ਤੇ ਲੰਘ ਗਿਆ ਜਿਹੜਾ ਸਮਾਂ, ਤੁਹਾਡੇ ਨਿਆਣੇ ਪੜ੍ਹਨ, ਅਕਲ ਲੈਣ, ਉਹ ਤੇ ਬਾਹਰਲਿਆਂ ਦੇਸ਼ਾਂ ਨੂੰ ਤੁਰਨ ਵੀ ਆਸਟ੍ਰੇਲੀਆ ਪੜ੍ਹਨ ਚੱਲਿਆ ਕੋਈ, ਕੈਨੇਡਾ ਪੜ੍ਹਨ ਚੱਲਿਆ ਕੋਈ, ਅਮਰੀਕਾ ਪੜ੍ਹਨ ਚੱਲਿਆ, ਸਾਰਿਆਂ ਨੇ ਅੱਗੇ ਤਰੱਕੀ ਕਰੋ। ਆਪਾਂ ਨਿੱਕੇ ਨਿਆਣੇ ਜਦੋਂ ਇਦਾਂ ਵੇਖਦੇ ਆ ਨਾ, ਆਪਣੇ ਬੱਚ ਘਰਾਂ ਦੇ ਵਿੱਚ ਗੱਲ ਚੱਲਦੀ ਹੈ ਵੀ ਭਾਈ ਸਾਡੇ ਘਰੇ ਤੇ ਨਾ ਕੁਝ ਕਰਾਇਆ ਹੋਇਆ, ਵਾਧਾ ਹੈ ਹੀ ਨਹੀਂ, ਇਦਾਂ ਦੀਆਂ ਗੱਲਾਂ ਕਰਦੇ, ਸਾਡੇ ਤੇ ਵਾਧਾ ਹੈ ਹੀ ਨਹੀਂ ਜੀ, ਕਿਸੇ ਨੇ ਬੰਨਿਆ ਹੋਇਆ, ਕਿਸੇ ਨੇ ਕਰਾਇਆ ਹੋਇਆ। ਤੇ ਨਿਆਣਾ ਵੀ ਤੁਹਾਡਾ ਕੋਲ ਹੀ ਖੜਾ ਹੁੰਦਾ, ਪੋਤਾ ਬੱਚਾ, ਅੱਛਾ ਸਾਡੇ ਕਰਾਇਆ ਹੋਇਆ ਕਿਤੇ, ਹਾਂ। ਫਿਰ ਜਦੋਂ ਨੰਬਰ ਉਹਦੇ ਘੱਟ ਆਉਂਦੇ ਨੇ ਵੀ ਤੇਰੇ ਪੜ੍ਹਾਈ 'ਚ ਨੰਬਰ ਕਿਉਂ ਘੱਟ ਹੈ, ਉਹਨੂੰ ਕਹਿੰਦਾ ਲੈ ਕਰਾਇਆ ਤੇ ਹੋਇਆ, ਨੰਬਰ ਕਿੱਥੋਂ ਆਉਣੇ ਸੀ, ਲੈ ਕਰ ਲੋ ਗੱਲ। ਤੇਰਾ ਵਹਿਮ ਅੱਗੇ ਚਲਿਆ ਗਿਆ, ਤੇਰੇ ਦਿਮਾਗ ਦਾ ਗੰਦ ਤੇਰੇ ਨਿਆਣੇ 'ਚ ਚਲਿਆ ਗਿਆ। ਲੈ ਹੁਣ ਹੁਣ ਕੱਢੋ, ਜਿਹੜਾ ਤੂੰ ਬਕਵਾਸ ਕਰਦਾ ਸੀ ਉਹੀ ਨਿਆਣਾ ਲੱਗ ਪਿਆ ਕਰਨ। ਜੇ ਤੂੰ ਸਿਆਣਾ ਹੁੰਦਾ ਵੀ ਕੋਈ ਭੂਤ ਪ੍ਰੇਤ ਨਹੀਂ ਹੁੰਦਾ, ਕਾਕਾ ਪੜ੍ਹ ਲੈ ਤਕੜਾ ਹੋ ਕੇ, ਕੋਈ ਐ ਐ ਕਿਹੜੀ ਚੜੇਲ ਫੜ ਲੂ ਤੈਨੂੰ, ਤੂੰ ਚੱਲ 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 ਪੜ੍ਹਾਈ ਕਰ ਤਕੜਾ ਹੋ, ਕੋਈ ਭੂਤ ਪ੍ਰੇਤ ਨਹੀਂ। ਐ ਜੇ ਤੁਸੀਂ ਕਿਤੇ ਨਿਆਣਿਆਂ ਨੂੰ ਸਮਝਾਇਆ ਹੁੰਦਾ, ਸਭ ਡਰ ਡੁਰ ਕੱਢ ਦਿੰਦੇ ਉਹਨਾਂ ਦੇ।
ਅੱਜ ਦੀ ਵੀਡੀਓ ਦੇ ਵਿੱਚ ਰਣਜੀਤ ਬਾਬਾ dhadrianwale ਸਿਸਟਮ ਦੀ ਖਰਾਬੀ ਦੇ ਬਾਰੇ 'ਚ ਦੱਸਦੇ ਪਏ ਨੇ ਕਿ ਇੱਕ ਇਮਾਨਦਾਰ ਬੰਦੇ ਨੂੰ ਨੌਕਰੀ ਕਰਨਾ ਬਹੁਤ ਹੀ ਮੁਸ਼ਕਿਲ ਹੋ ਗਿਆ ਕਿ ਕਦੀ ਇਹਨੂੰ ਕਿਤੇ ਟਰਾਂਸਫਰ ਕੀਤਾ ਜਾਂਦਾ ਅਤੇ ਕਦੀ ਇਹਨੂੰ ਕਿਤੇ ਟਰਾਂਸਫਰ ਕੀਤਾ ਜਾਂਦਾ, ਅਤੇ ਉਹਦੇ ਵਾਸਤੇ ਨੌਕਰੀ ਕਰਨਾ ਬਹੁਤ ਹੀ ਮੁਸ਼ਕਿਲ ਹੋ ਗਿਆ। ਅਤੇ ਸਿਸਟਮ ਉਦੋਂ ਹੀ ਸਹੀ ਹੋ ਸਕਦਾ ਜਦੋਂ ਕੋਈ ਲੀਡਰ ਜਾਂ ਅਫਸਰ ਉਹਨੂੰ ਠੀਕ ਕਰਨਾ ਚਾਹੇ ਤੇ ਤਾਂ ਉਦੋਂ ਹੀ ਸਿਸਟਮ ਠੀਕ ਹੋ ਸਕਦਾ। ਅਤੇ ਇੱਕ ਬਹੁਤ ਹੀ ਸ਼ਾਨਦਾਰ ਵੀਡੀਓ ਸੀ। ਵੀਡੀਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟਸ ਕਰਕੇ ਮੇਰੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।